ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਆਪਣੇ ਚੈਨਲ ਦੀ ਇਸ ਵੀਡੀਓ 'ਚ। ਆਪਣੇ ਇਸ ਚੈਨਲ ਉੱਤੇ ਐਂਟਰਟੇਨਮੈਂਟ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਨੂੰ ਰੋਜ਼ ਦੇਖਣ ਨੂੰ ਮਿਲਦੀ ਹੈ। ਤਾਂ ਅੱਜ ਇੱਕ ਜੋ ਨਵੀਂ ਅਪਡੇਟ ਆਪਾਂ ਲੈ ਕੇ ਆਏ ਹਾਂ ਆਪਣੇ ਇਸ ਚੈਨਲ ਉੱਤੇ, ਉਹ ਹੈ Chamkila ਫ਼ਿਲਮ ਦੇ ਨਾਲ ਜੁੜੀ ਹੋਈ, ਜੋ Diljit Dosanjh ਨੇ ਕੀਤੀ ਸੀ ਪਰਿਨੀਤੀ ਚੋਪੜਾ ਦੇ ਨਾਲ। ਇਹ ਫ਼ਿਲਮ Netflix ਤੇ ਰਿਲੀਜ਼ ਹੋਈ ਸੀ ਤੇ ਇਸ ਫ਼ਿਲਮ ਨੇ ਬਹੁਤ ਜ਼ਿਆਦਾ ਵੱਡੇ ਰਿਕਾਰਡ ਵੀ ਤੋੜੇ ਸੀ, ਕਿਉਂਕਿ ਇੱਕ ਬਾਇਓਪਿਕ ਸੀ ਚਮਕੀਲੇ ਦੀ। ਅਮਰ ਸਿੰਘ Chamkila ਇੱਕ ਉਹ ਨਾਂ ਜੋ ਆਪਾਂ ਅੱਜ ਵੀ ਉਸੇ ਤਰੀਕੇ ਨਾਲ ਸੁਣਦੇ ਹਾਂ ਜਿਵੇਂ 80 ਦੇ ਦਹਾਕੇ 'ਚ ਜਦੋਂ ਉਹਦੀ ਸ਼ੁਰੂਆਤ ਹੋਈ ਸੀ, ਉਸ ਟਾਈਮ ਉਹਦਾ ਨਾਂ ਬੋਲਦਾ ਸੀ। ਤੇ ਹੁਣ ਗੱਲ ਕਰਦੇ ਹਾਂ ਜੋ ਫ਼ਿਲਮ ਨੂੰ 3 ਅਵਾਰਡ ਮਿਲੇ ਨੇ। ਹਰ ਕੋਈ ਜਦੋਂ ਕਿਸੇ ਵੀ ਫੀਲਡ 'ਚ ਸਟਰਗਲ ਕਰਦਾ ਤਾਂ ਉਹਦੀ ਇਹੀ ਕਾਮਨਾ ਹੁੰਦੀ ਹੈ ਕਿ ਕਦੇ ਨਾ ਕਦੇ ਮੈਨੂੰ ਆਪਣੇ ਕੰਮ ਵਾਸਤੇ ਥੋੜ੍ਹੀ ਐਪਰੀਸੀਏਸ਼ਨ ਮਿਲੇ, ਮੇਰੇ ਵਾਸਤੇ ਲੋਕ ਤਾੜੀਆਂ ਵਜਾਉਣ। ਪਰ ਦਿਲਜੀਤ ਨਾਲ ਆਏ ਦਿਨ ਹੀ ਐਵੇਂ ਹੋ ਰਿਹਾ ਕਿ ਦਿਲਜੀਤ ਲਈ ਲੋਕ ਖੜ੍ਹੇ ਹੋ ਕੇ ਤਾੜੀਆਂ ਵਜਾਉਂਦੇ ਨੇ। ਤੇ ਜੋ ਦਿਲਜੀਤ ਨੂੰ ਅਵਾਰਡ ਮਿਲੀਆਂ ਇਸ ਫ਼ਿਲਮ ਦੇ ਰਾਹੀਂ, ਉਹ ਅਵਾਰਡ ਦੇਣ ਲੱਗੇ ਫ਼ਿਲਮ ਦੇ ਜੋ ਕ੍ਰਿਟਿਕਸ ਨੇ, ਉਹਨਾਂ ਨੇ ਵੀ ਦਿਲਜੀਤ ਲਈ ਤੇ ਇਸ ਫ਼ਿਲਮ ਲਈ ਖੜ੍ਹ ਕੇ ਤਾੜੀਆਂ ਵਜਾਈਆਂ। ਤੇ ਇਸ ਫ਼ਿਲਮ ਨੂੰ ਜੋ ਸਭ ਤੋਂ ਪਹਿਲਾ ਅਵਾਰਡ ਮਿਲਿਆ, ਉਹ ਅਵਾਰਡ ਹੋਇਆ ਦਿਲਜੀਤ ਦੇ ਨਾਂ ਤੇ, ਕਿਉਂਕਿ ਉਹ ਅਵਾਰਡ ਮਿਲਿਆ Best Actor ਦਾ। ਤੇ Best Actor ਹੋਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਬਾਲੀਵੁੱਡ ਦੀ ਇੰਡਸਟਰੀ ਬਹੁਤ ਵੱਡੀ ਹੈ, ਆਪਣੀ ਪੰਜਾਬੀ ਇੰਡਸਟਰੀ ਬਹੁਤ ਵੱਡੀ ਹੈ, ਤੇ ਬਾਲੀਵੁੱਡ 'ਚੋਂ ਇੱਕ ਅਵਾਰਡ Best Actor ਦਾ ਕੱਢ ਕੇ ਲੈ ਜਾਣਾ, ਇਹ ਗੱਲ ਮਾਇਨੇ ਰੱਖਦੀ ਹੈ, ਕਿਉਂਕਿ ਦਿਲਜੀਤ ਨੇ ਆਪਣੀ ਸਿੰਗਿੰਗ ਦੇ ਨਾਲ ਨਾਲ ਆਪਣੀ ਐਕਟਿੰਗ ਦਾ ਵੀ ਲੋਹਾ ਮਨਵਾਇਆ। ਤਾਂ ਹੀ ਸ਼ਾਹਰੁਖ ਖਾਨ ਵਰਗੇ ਦਿੱਗਜ ਜੋ ਬਹੁਤ ਵੱਡੇ ਐਕਟਰ ਨੇ, ਉਹ ਵੀ ਕਹਿੰਦੇ ਆ ਵੀ ਜੇ ਇੰਡੀਆ ਦਾ ਕੋਈ ਸਭ ਤੋਂ ਵਧੀਆ ਕਲਾਕਾਰ ਹੈ, ਐਕਟਰ ਹੈ, ਤਾਂ ਉਹ ਇੱਕੋ ਹੈ, ਉਹ ਹੈ Diljit Dosanjh। ਦੂਜਾ ਅਵਾਰਡ ਜੋ ਇਸ ਫ਼ਿਲਮ ਨੂੰ ਮਿਲਿਆ ਹੈ, ਉਹ ਹੈ Best Music ਦਾ। ਇਸ ਫ਼ਿਲਮ ਦਾ ਮਿਊਜ਼ਿਕ ਪੂਰਾ ਦੇਸੀ ਟੱਚ ਨਾਲ ਸੀ। ਜੇ ਤੁਸੀਂ ਫ਼ਿਲਮ ਦੇਖੀ ਹੋਵੇ ਤਾਂ ਉਹਦਾ ਮਿਊਜ਼ਿਕ ਹੁਣ ਤੱਕ ਆਪਾਂ ਨੂੰ ਉਵੇਂ ਹੀ ਐਂਟਰਟੇਨ ਕਰਦਾ ਜਿਵੇਂ ਦਾ ਫ਼ਿਲਮ ਦੇਖਣ ਦੇ ਸਮੇਂ ਸੀ, ਕਿਉਂਕਿ ਚਮਕੀਲੇ ਤੇ ਬਣ ਰਹੀ ਫ਼ਿਲਮ ਹੋਵੇ ਤੇ ਉਹਦੇ 'ਚ ਦੇਸੀ ਮਿਊਜ਼ਿਕ ਨਾ ਹੋਵੇ, ਇਹ ਗੱਲ ਹੋ ਹੀ ਨਹੀਂ ਸਕਦੀ। ਤੇ ਉਹ ਦੇਸੀ ਮਿਊਜ਼ਿਕ ਪੂਰੇ ਇੰਡੀਆ 'ਚ ਪਸੰਦ ਕੀਤਾ ਗਿਆ। ਬੈਸਟ ਕ੍ਰਿਟਿਕਸ ਦੀ ਜੇ ਗੱਲ ਕਰੀਏ, ਬੈਸਟ ਕ੍ਰਿਟਿਕਸ ਦਾ ਅਵਾਰਡ ਵੀ ਇਸ ਫ਼ਿਲਮ ਨੂੰ ਮਿਲਿਆ, ਕਿਉਂਕਿ ਦੇਖਣ ਵਾਲਿਆਂ ਦੇ ਨਾਲ ਨਾਲ ਜਿਨ੍ਹਾਂ ਨੇ ਇਸ ਫ਼ਿਲਮ ਨੂੰ ਅਵਾਰਡ ਦੇਣੇ ਸੀ, ਉਹਨਾਂ ਨੇ ਵੀ ਖੜ੍ਹ ਕੇ ਤਾੜੀਆਂ ਵਜਾਈਆਂ ਇਸ ਫ਼ਿਲਮ ਲਈ, ਫ਼ਿਲਮ ਦੇ ਐਕਟਰ ਲਈ ਤੇ ਫ਼ਿਲਮ ਦੇ ਮਿਊਜ਼ਿਕ ਲਈ। ਜੇ ਦੇਖਿਆ ਜਾਵੇ ਤਾਂ ਹੁਣ ਜੋ ਦੌਰ ਚੱਲ ਰਿਹਾ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ, ਹਰ ਸਟੇਜ ਤੇ ਪੰਜਾਬੀ ਮਿਊਜ਼ਿਕ ਤੇ ਪੰਜਾਬੀ ਫਿਲਮਾਂ ਮੋਹਰੀ ਬਣ ਕੇ ਖੜ੍ਹੀਆਂ ਹੁੰਦੀਆਂ। ਤੇ ਦਿਲਜੀਤ ਨੇ ਜੋ ਆਪਣਾ ਮੁਕਾਮ ਸੈੱਟ ਕੀਤਾ, ਆਪਣੇ ਨਾਲ ਨਾਲ ਜੋ ਪੰਜਾਬੀਆਂ ਦਾ ਮੁਕਾਮ ਸੈੱਟ ਕੀਤਾ, ਉਹ ਤਾਂ ਪੂਰੀ ਦੁਨੀਆ 'ਚ ਹੀ ਸਭ ਜਾਣਦੇ ਨੇ। ਚਮਕੀਲੇ ਦਾ ਜੋ ਦੌਰ ਸੀ, ਉਸ ਦੌਰ ਵਿੱਚ ਉਹ ਕਿੱਡਾ ਵੱਡਾ ਕਲਾਕਾਰ ਬਣਿਆ ਤੇ ਕਿਸ ਤਰੀਕੇ ਨਾਲ ਉਹਦੀ ਦਰਦਨਾਕ ਮੌਤ ਵੀ ਹੋਈ, ਉਹ ਸਾਰੀ ਕਹਾਣੀ ਨੂੰ ਸਮੇਟਣਾ, ਆਪਣੇ ਅੰਦਰ ਉਸ ਕਰੈਕਟਰ ਨੂੰ ਮਹਿਸੂਸ ਕਰਨਾ ਤੇ ਉਹਦੀ ਲਾਈਫ ਜਰਨੀ ਤੇ ਇੱਕ ਫਿਲਮ ਬਣਾਉਣੀ, ਇਹ ਕੰਮ ਦਿਲਜੀਤ ਨੇ ਬਖੂਬੀ ਕੀਤਾ।
ਜੇ ਆਪਾਂ ਗੱਲ ਸੋਸ਼ਲ ਮੀਡੀਆ ਦੀ ਕਰ ਲਈਏ ਤਾਂ ਜਿੰਨੇ ਵੀ ਵੱਡੇ ਪਲੇਟਫਾਰਮ ਨੇ, ਚਾਹੇ ਆਪਾਂ ਗੱਲ ਇੰਸਟਾਗ੍ਰਾਮ ਦੀ ਕਰੀਏ, ਚਾਹੇ ਟਵਿੱਟਰ ਦੀ ਕਰੀਏ ਤੇ ਹੋਰ ਵੀ ਵੱਡੇ ਜੋ ਪਲੇਟਫਾਰਮ ਨੇ, ਉਹਨਾਂ ਤੇ ਚਰਚਾ ਹੁਣ Diljit Dosanjh ਦੀ ਹੀ ਹੋ ਰਹੀ ਹੈ, ਕਿਉਂਕਿ Diljit Dosanjh ਆਪਣੇ ਨਾਂ ਬਹੁਤ ਵੱਡੇ ਟੈਗ ਕਰ ਚੁੱਕਿਆ। ਤਾਂ ਇਸੇ ਕਰਕੇ ਜੇ ਆਪਣੇ ਕੋਈ ਵੀ ਸੁਪਨੇ ਹੈਗੇ ਆ ਤਾਂ ਉਹਨਾਂ ਪਿੱਛੇ ਭੱਜਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਤਾ ਨਹੀਂ ਆਪਣੀ ਮਿਹਨਤ ਕਦੋਂ ਰੰਗ ਲਿਆਵੇ। ਦਿਲਜੀਤ ਵੀ ਆਪਣੇ ਸ਼ੁਰੂ ਵਾਲੇ ਸਟਰਗਲਿੰਗ ਵਾਲੇ ਦਿਨਾਂ 'ਚ ਇੱਕ ਸੋਚ ਲੈ ਕੇ ਜ਼ਰੂਰ ਚੱਲਿਆ ਸੀ ਕਿ ਮੈਂ ਇਸ ਮੁਕਾਮ ਤੇ ਪਹੁੰਚਣਾ, ਤੇ ਇਸੇ ਕਰਕੇ ਕਿੰਨੀਆਂ ਜ਼ਿਆਦਾ ਦਿੱਕਤਾਂ ਤੋਂ ਬਾਵਜੂਦ ਅੱਜ ਉਹ ਇਸ ਮੁਕਾਮ ਤੇ ਖੜ੍ਹਾ ਹੈ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕੀ ਦਿਲਜੀਤ ਇਹਨਾਂ ਸਟੇਜਾਂ ਤੇ ਐਵੇਂ ਦੇ ਅਵਾਰਡ ਲੈਂਦਾ ਹੋਇਆ ਡਿਜ਼ਰਵ ਕਰਦਾ? ਜੇ ਕਰਦਾ ਤਾਂ ਕਿੰਨਾ ਕਰਦਾ? ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।